ਮੁਰਦਾਬਾਦ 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 ਨਾਨਾ ਦੀਆਂ ਟਾਟਰਾਲੀਆਂ ਚੋਰੀ ਕਰਾਉਣ ਵਾਲੀ ਭਗਵੰਤਮਾਨ ਸਰਕਾਰ ਮੁਰਦਾਬਾਦ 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 ਅਦੋਲਨ ਤੇ ਹਮਲਾ ਕਰਾਉਣ ਵਾਲੀ ਭਗਵੰਤਮਾਨ ਸਰਕਾਰ ਦੇ ਮੋਦੀ ਸਰਕਾਰ ਮੁਰਦਾਬਾਦ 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 ਨਾਨਾ ਮਜ਼ਦੂਰਾਂ ਦਾ ਇੱਕ ਜਿੰਦਾਬਾਦ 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 ਮੰਗ ਮੰਗ ਕੇ ਵੇਖ ਲਿਆ ਜੋਰ ਜਮਾ ਕੇ ਵੇਖਾਂਗੇ ਮੰਗ ਮੰਗ ਕੇ ਵੇਖ ਮੇਰਾ ਫੇਰੀ ਚੱਕ ਦਵੀ ਮੇਰਾ ਫੇਰੀ ਚੱਕ ਦਿਆਂਗੇ ਟੁੱਕ ਰੱਖ ਦਿਆਂਗੇ ਮੇਰਾ ਫੇਰੀ ਚੱਕ ਦਿਆਂਗੇ ਸੋਰ ਤੇ ਗੋਡਾ ਰੱਖ ਦਿਆਂਗੇ ਕੀ ਕਰਨਗੇ ਖੇਲਣਾ ਠਾਣੇ ਲੋਕਾਂ ਦੇ ਹਰ ਵਦ ਤੇ ਜਾੜੇ ਮੰਗ ਮੰਗ ਕੇ ਵੇਖ ਲਿਆ ਸਰਕਾਰ ਵੇਖਾਂਗੇ ਸਾਰ ਮਜ਼ਦੂਰ ਵਿਦਿਆਰਥੀ ਮਲਾਜਮ ਵਿਦਿਆਰਥੀ ਦੁਕਾਨਦਾਰ ਇੱਕ ਤਾਂ ਜਿੰਦਾਬਾਦ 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 ਭਗਵਾਨਤ ਮਾਨ ਸਰਕਾਰ ਮੁਰਦਾਬਾਦ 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 ਚਲੋ ਅੱਜ ਪਿੰਡ ਕਮਲਵਾਲਾ ਵਿਖੇ ਇਹ ਭਗਵੰਤ ਮਾਨ ਜੋ ਗੰਦੀ ਸਰਕਾਰ ਜੋ ਸਾਰੇ ਕਿਸਾਨਾਂ ਦੇ ਜੋ ਕੁਝ ਕੰਮਕਾਰ ਸੀ ਉਹਨਾਂ ਨੂੰ ਥੱਪ ਕਰਦੇ ਹੋਏ ਜੋ ਇਹ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ ਉਸ ਦੀ ਅਸੀਂ ਰੁਖਦਾਈ ਘਟਨਾ ਬਿਆਨ ਕਰਨ ਵਾਸਤੇ ਭਗਵੰਤ ਮਾਨ ਦਾ ਅਸੀਂ ਪੁਤਲਾ ਸਾੜਨ ਵਾਸਤੇ ਇੱਥੇ ਇਕੱਠੇ ਹੋਏ ਆ ਅੱਜ ਕਮਲਵਾਲਾ ਪਿੰਡ ਦੀ ਸੰਗਤ ਇਸ ਦਾ ਪਿੱਟ ਸਿਆਪਾ ਕਰ ਰਹੀ ਹੈ ਕਿਉਂਕਿ ਜੋ ਅਸੀਂ ਜੋ ਵੀ ਬਣਾਇਆ ਸੀ ਅਸੀਂ ਆਪਣੇ ਉੱਥੇ ਜਾ ਜਾ ਕੇ ਸ਼ੰਭੂ ਬਾਟਰ ਤੇ ਬਹੁਤ ਅਸੀਂ ਆਰेंजमेंट ਕੀਤਾ ਸੀ ਇਸ ਗੰਦੀ ਸਰਕਾਰ ਨੇ ਸਾਡੀ ਪੇਥਰੇ ਚ ਚੋਰਾ ਖੋ ਦਿੱਤਾ ਜਾ ਕੇ ਇਹ ਜਿਹੜੀਆਂ ਸਰਕਾਰਾਂ ਦੇ ਪੁਦਲੇ ਥਾਂ ਥਾਂ ਦੇ ਪੂਕੇ ਚਾਣੇ ਚਾਹੀਦੇ ਹਨ ਇਸੇ ਜੇ ਬੰਦੇ ਨੂੰ ਕਦੇ ਬਰਦਾਸ਼ਤ ਨਹੀਂ ਕਰਨਾ ਚਾਹੀਦਾ ਇਹਨੂੰ ਬਖਾਸਤ ਕਰਨਾ ਚਾਹੀਦਾ ਸਾਡੀ ਉਰਜੋਰ ਮੰਗ ਹੈ ਕਿ ਜੋ ਵੀ ਸਾਡੇ ਕਿਸਾਨਾਂ ਨਾਲ ਤੱਕਾ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਇਸ ਬੰਦੇ ਨੂੰ ਕਦੇ ਵੀ ਰਾਜ ਤੇ ਨਾ ਬਿਠਾਇਆ ਜਾਵੇ ਅਨੁਸਾਰ ਥੱਲੇ ਲਾ ਦੋ ਇਸ ਨੂੰ ਤਰਖਾਸਤ ਕਰ ਦੋ ਇਸ ਰਾਜ ਤੋਂ ਪੰਜਾਬ ਤੋਂ ਇਹ ਬੁੱੱਛੜ ਸਰਕਾਰ ਨੂੰ ਕਦੀ ਵੀ ਇਹ ਭੰਡ ਹੈ ਜੀ ਭੰਡ ਭੰਡ ਸਰਕਾਰ ਕਹਿ ਸਕਦਾ ਇਹਨੂੰ ਇਹ ਤਾਂ ਭੰਡਾ ਦਾ ਭੰਡ ਹੈ ਪਹਿਲਾਂ ਵੀ ਭੰਡਗੀ ਕਰਦਾ ਸੀ ਹੁਣ ਵੀ ਇਹ ਸਾਰੇ ਕਿਸਾਨਾਂ ਦੀ ਭੰਡੀ ਕਰਦਾ ਫਿਰਦਾ ਭੰਡੇ ਖੁਦ ਪਰ ਇਹ ਸਾਡੇ ਕਿਸਾਨਾਂ ਦੇ ਜੋ ਵੀ ਇਹਨੇ ਜ਼ੁਲਮ ਟਾਏ ਨੇ ਅਸੀਂ ਉਸ ਦਾ ਪਤਲਾ ਲੈ ਕੇ ਰਵਾਂਗੇ ਅਸੀਂ ਆਪਣੇ ਸਾਰੇ ਪਰਿਵਾਰੀ ਉਸ ਤੋਂ ਕਰਵਾਵਾਂਗੇ ਜੋ ਵੀ ਸਾਡੀਆਂ ਪੂਰਜਾਂ ਮੰਗਾ ਨੇ ਉਹ ਅਸੀਂ ਲੈ ਕੇ ਰਵਾਂਗੇ ਅਸੀਂ ਆਪਦੇ ਹੱਕ ਕਦੇ ਵੀ ਨਹੀਂ ਛੱਡਣੇ ਜੋ ਹੱਕ ਬੰਦੇ ਅਸੀਂ ਲਵਾਂਗੇ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖੋ ਅਸੀਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅੱਜ ਪਿੰਡ ਫੱਤੇਵਾਲਾ ਦੇ ਵਿੱਚ ਪੁਤਲਾ ਫੋਕ ਮਜਹਰਾ ਕੀਤਾ ਗਿਆ ਕੀ ਕਹੋਗੇ ਜੀ ਮੈਂ ਗਰਮੇਲ ਸਿੰਘ ਫੱਤੇਵਾਲਾ ਡਿਸਟ੍ਰਿਕਟ ਸੈਕਟਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਫਰੋਈ ਪਰ ਤੋਂ ਜੀ ਜੋ ਕਿਸਾਨ ਅੰਦੋਲਨ ਟੂ ਚੱਲ ਰਿਹਾ ਸੀ ਜਿਹਦੀ ਕਿ ਆ ਦੋਨਾ ਫਾਰਮਾਂ ਦੀ ਮੀਟਿੰਗ ਚੰਡੀਗੜ੍ਹ ਵਿਖੇ 19 ਮਾਰਚ ਨੂੰ ਜਿਹੜੀ ਕੇਂਦਰੀ ਮੰਤਰੀਆਂ ਦੇ ਨਾਲ ਹੋਈ ਉਸ ਤੋਂ ਬਾਅਦ ਸ਼ਾਮ ਨੂੰ ਜੋ ਭਗਵੰਤ ਮਾਨ ਸਰਕਾਰ ਨੇ ਮੋਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਸਾਡੇ ਦੋਨਾ ਫਾਰਮਾਂ ਦੇ ਆਗੂ ਸਰਵਨ ਸਿੰਘ ਪਦੇਰ ਜਗਜੀਤ ਸਿੰਘ ਦੀ ਡੱਲੇਵਾਲ ਮਨਜੀਤ ਸਿੰਘ ਦੀ ਰਾਏ ਹੋਰ अनेਕਾਂ ਹੀ ਆਗੂ ਜਿਹੜੇ ਉੱਥੋਂ ਗ੍ਰਿਫਤਾਰ ਕਰ ਲਏ ਤੇ ਉਹਦੇ ਨਾਲ ਜਿਹੜਾ ਅੰਦੋਲਨ ਦੋਨਾ ਫਾਰਮਾਂ ਦੇ ਉੱਤੇ ਮੋਰਚਿਆਂ ਦੇ ਉੱਤੇ ਚੱਲ ਰਿਹਾ ਸੀ ਬਾਰਡਰਾਂ ਦੇ ਚੱਲ ਰਿਹਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਉਥੇ ਜਿਹੜਾ ਸਰਕਾਰ ਕਹਿੰਦੀ ਆ ਸਰਕਾਰ ਨੇ ਬਲਡੋਜ਼ਰ ਚਲਾ ਕੇ ਜਿਹੜੇ अनेका ਹੀ ਘਰ ਤਬਾਹ ਕਰਤੇ ਟਰਾਲੀਆਂ ਜਿਹੜੀਆਂ ਉਹ ਉਹ ਜਿਹੜੀਆਂ ਉਥੋਂ ਚੋਰੀ ਹੋ ਰਹੀਆਂ ਵਾ ਸਿਲੰਡਰ ਚੋਰੀ ਹੋ ਰਹੇ ਨੇ ਵੱਡੇ ਪੱਧਰ ਤੇ ਭਾਰੀ ਨੁਕਸਾਨ ਜਿਹੜਾ ਕੀਤਾ ਵਾ ਦੋਨਾਂ ਫਾਰਮਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ 23 24 25 ਨੂੰ ਜਿਹੜਾ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਪੱਧਰ ਤੇ ਪੁਤਲੇ ਫੂਕੇ ਜਾਣ ਭਗਵੰਤ ਮਾਨ ਸਰਕਾਰ ਦੇ ਮੋਦੀ ਸਰਕਾਰ ਦੇ ਅਸੀਂ ਉਸ ਲੜੀ ਤਹਿਤ ਅੱਜ ਜੋਨ ਮੱਲਾਂ ਵਾਲਾ ਦੇ ਪਿੰਡ ਫੱਤੇਵਾਲਾ ਦੇ ਵਿੱਚ ਵੱਡਾ ਇਕੱਠ ਕਰਕੇ ਕਿਸਾਨਾਂ ਮਜ਼ਦੂਰਾਂ ਨੇ ਭਗਵੰਤ ਮਾਨ ਸਰਕਾਰ ਦਾ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਵਾ ਜ਼ੋਰਦਾਰ ਨਾਰੇਬਾਜ਼ੀ ਕੀਤੀ ਆ ਤੇ ਮੰਗ ਕਰਦੇ ਆ ਸਾਡੇ ਜਿਹੜੇ ਆਗੂ ਆ ਉਹ ਅਜੇ ਤੱਕ ਵੀ ਰਿਹਾ ਨਹੀਂ ਕੀਤੇ ਜਿਹੜੀਆਂ ਮਾਵਾਂ ਭੈਣਾਂ ਅਜੇ ਵੀ ਕੋਜਾ ਦੇਵੀ ਉਹ ਜਿਹੜੀਆਂ ਅੰਦਰ ਡਕੀਆਂ ਹੋਈਆਂ ਜੇਲਾਂ ਦੇ ਵਿੱਚ ਉਹਨਾਂ ਨੂੰ ਤੁਰੰਤ ਜਿਹੜਾ ਬਿਨਾਂ ਸ਼ਰਤੋ ਰਿਹਾ ਕੀਤਾ ਜਾਵੇ ਜਿਹੜਾ ਸਮਾਨ ਚੋਰੀ ਹੋਇਆ ਉਹਦੀ ਪਰਪਾਈ ਕੀਤੀ ਜਾਵੇ ਤੇ ਜੇਕਰ ਸਮਾਨ ਚੋਰੀ ਹੋਇਆ ਨਹੀਂ ਮਿਲ ਰਿਹਾ ਤੇ ਉਹਦਾ ਜਿਹੜਾ ਤੁਰੰਤ ਉਹਦੀ ਪਰਪਾਈ ਕਿਸਾਨਾਂ ਦੀ ਜਿਹੜਾ ਕਰੋੜਾਂ ਦਾ ਨੁਕਸਾਨ ਹੋਇਆ ਉਹ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਅੰਦੋਲਨ ਸਾਡਾ ਦਿੱਲੀ ਸਰਕਾਰ ਦੇ ਨਾਲ ਸੇ ਦਿੱਤਾ ਕੱਲ ਜਿਹੜੀ ਉਹ ਮੁਹਾਲੀ ਤੋਂ ਦੋਨਾਂ ਫਾਰਮਾਂ ਦੇ ਆਗੂਆਂ ਨੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਐਲਾਨ ਕੀਤੇ ਆ 28 ਤਰੀਕ ਨੂੰ ਜਿਹੜਾ ਅੱਜ ਕਿ ਅਸੀਂ ਨੇ ਜ਼ਬਰਦਸਤ ਵਿਰੋਧ ਦੇ ਵਿੱਚ ਸਾਡੀ ਹਮਾਇਤ ਦੇ ਵਿੱਚ ਜੋ 28 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਅੱਗੇ ਜਿਹੜਾ ਵਿਰੋਧ ਕਰ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਉਹ ਦੋਨਾਂ ਫਾਰਮਾਂ ਦੇ ਵੱਲੋਂ ਅਸੀਂ ਹਮਾਇਤ ਕਰਾਂਗੇ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੀ ਪੂਰੇ ਪੰਜਾਬ ਭਾਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਵਿੱਚ ਇਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਹੋਊਗੀ ਉਸ ਤੋਂ ਅੱਗੇ 30 ਤਰੀਕ ਦਾ ਜਿਹੜਾ ਐਲਾਨ ਕੀਤਾ ਗਿਆ ਜੇਕਰ ਸਾਡੇ ਆਗੂ ਨਾ ਰਹਾ ਕੀਤੇ ਜਿਹੜਾ ਸਮਾਨ ਚੋਰੀ ਹੋਇਆ ਉਹਦੀ ਬਰਾਮਦਗੀ ਨਾ ਕੀਤੀ ਜਾਂ ਉਹਦੀ ਸਰਕਾਰ ਨੇ ਪਰਭਾਈ ਨਾ ਕੀਤੀ ਤੇ 31 ਮਾਰਚ ਨੂੰ ਜਿਹੜਾ ਮੰਤਰੀਆਂ ਦੇ ਘਰਾਂ ਅੱਗੇ ਆਪ ਵਿਧਾਇਕਾਂ ਦੇ ਮੰਤਰੀਆਂ ਦੇ ਘਰਾਂ ਦੇ ਅੱਗੇ ਜਿਹੜੇ ਮੋਰਚੇ ਇੱਕ ਦਿਨਾ ਲਾਏ ਜਾਣਗੇ ਜੇਕਰ ਫਿਰ ਵੀ ਸੁਣਵਾਈ ਨਹੀਂ ਹੁੰਦੀ ਤੇ ਉਹ ਮੋਰਚੇ ਜਿਹੜੇ ਪੱਕੇ ਵੀ ਕੀਤੇ ਜਾ ਸਕਦੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਜੇਕਰ ਸਰਕਾਰ ਜਿਹੜੀ ਟਾਸ ਤੋਂ ਮਾਸ ਨਾ ਆਈ ਇਹਦੋਂ ਵੀ ਹੋਰ ਤਿੱਖੇ ਐਲਾਨ ਜਿਹੜੇ ਉਹ ਦੋਨਾਂ ਫਾਰਮਾਂ ਦੇ ਵੱਲੋਂ ਕੀਤੇ ਜਾ ਸਕਦੇ ਆ ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆਂ ਕਿ ਆਪਾਂ ਵੱਡੇ ਪੱਧਰ ਤੇ ਜਥੇਬੰਦ ਹੋਈਏ ਬੁਲਡੋਜ਼ਰ ਜਿਹੜੀ ਉਹ ਸਰਕਾਰਾਂ ਸਰਕਾਰ ਜਿਹੜੀ ਚਲਾ ਕੇ ਜਿਹੜਾ ਉਹ ਕਿਸਾਨਾਂ ਮਜ਼ਦੂਰਾਂ ਦੇ ਮੰਗਾਂ ਮਸਲਿਆਂ ਨੂੰ ਕੁਚਲ ਰਹੀ ਆ ਸਾਡਾ ਖੇਤੀ ਸੰਕਟ ਬਹੁਤ ਵੱਡੇ ਪੱਧਰ ਤੇ ਆ ਐਮਐਸਪੀ ਗਰੰਟੀ ਕਾਨੂੰਨ ਜਿਹੜੀ ਉਹ ਸਮੇਂ ਦੀ ਮੰਗ ਆ ਜਿੱਥੇ ਭਗਵੰਤ ਮਾਨ ਸਰਕਾਰ ਨੇ ਇਹ ਆਪਦੇ ਗਾਲ ਅੰਦੋਲਨ ਪਵਾ ਲਿਆ ਵਾ ਇਹ ਕੇਂਦਰ ਸਰਕਾਰ ਦੇ ਨਾਲ ਲੜਾਈ ਸੀ ਇਹਦਾ ਖਮਿਆਜਾ ਜਿਹੜਾ ਇਹਨੂੰ ਭੁਗਤਣਾ ਪਊਗਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ